ਗਰਮੀ ਇੱਕਦਮ, ਉੱਥੇ ਵੀ ਗਰਮੀ ਵਾਹਵਾ ਹੋ ਗਈ ਨਾ, ਹਜੂਰ ਸਾਹਿਬ ਵੀ ਹੋਣਾ। ਹਾਂ।
ਸਹੀ ਗੱਲ ਹੈ।
ਨਹੀਂ, ਹਵਾ ਲੱਗੀ ਜਾਵੇ ਫਿਰ ਤਾਂ ਗਰਮੀ ਟ੍ਰੇਨ 'ਚ ਤਾਂ ਨਹੀਂ ਲੱਗਦੀ।
ਟੌਫੀਆਂ ਟਾਫੀਆਂ ਲੈ ਲਈਆਂ ਵੀ ਤੇ ਟੌਫੀਆਂ ਉੱਥੋਂ ਲੈ ਲੈਣੀਆਂ ਸੀ ਮਾੜੀਆਂ ਮੋਟੀਆਂ, ਕਈ ਵਾਰੀ ਜੀ ਜਿਹਾ ਕਰ ਪੈਂਦਾ। ਉਹ ਤਾਂ ਟੀ-ਸ਼ਰਟ ਆਉਂਦੀਆਂ ਹੀ ਰਹਿੰਦੀਆਂ ਨੇ।
ਟੌਫੀਆਂ ਤਾਂ ਘੱਟ ਹੀ ਖਾਣ ਚੰਗਾ।
ਤੇ ਕਿਸੇ ਤੋਂ ਚੀਜ਼ ਚੂਜ਼ ਨਾ ਲੈ ਕੇ ਖਾਇਆ ਜੇ, ਭਾਵੇਂ ਜਿੰਨਾ ਮਰਜ਼ੀ, ਭਾਵੇਂ ਕੋਈ ਪੰਜਾਬੀ ਵੀ ਆਪਦਾ। ਆਹੋ, ਬਿਲਕੁਲ, ਬਿਲਕੁਲ, ਆਹੋ, ਸਹੀ ਗੱਲ ਆ।
ਅਗਲਾ ਦਾ ਵੀ ਹੈਗੇ ਆ।
ਕਿਉਂ ਅੱਜ ਕੱਲ੍ਹ ਪੰਜਾਬੀਆਂ ਦੇ ਭੇਸ 'ਚ ਬਹਿਰੂਪੀਏ ਬੜੇ ਫਿਰਦੇ ਨੇ। ਤੇ ਅਗਲਾ ਹਿਸਾਬ ਕਿਤਾਬ ਜਿਹਾ ਲਾ ਲੈਂਦਾ ਵੀ ਇਹ ਇਕੱਲੀਆਂ ਬੀਬੀਆਂ ਨੇ ਤੇ ਹਨਾ ਵੀ ਕੋਈ ਬਿਸਕੁਟ ਦਵਾ ਤਾ ਜਾਂ ਕੋਈ ਪਾਣੀ ਜਾਂ ਕੋਈ ਫਰੂਟੀ। ਫਰੂਟੀ ਦੇ ਵਿੱਚ ਅੱਜ ਕੱਲ੍ਹ ਟੀਕੇ ਲੱਗ ਜਾਂਦੇ ਨੇ। ਤੇ ਖਾ ਪੀ ਕੇ ਆਪਦਾ ਅਗਲਾ ਸੌਂ ਜਾਂਦਾ ਤੇ ਅਗਲੇ ਨੂੰ ਮੁੜ ਕੇ ਲੁੱਟ ਲੈਂਦੇ ਨੇ। ਬਾਕੀ ਰਾਤ ਨੂੰ ਵੀ ਤੁਸੀਂ ਇੱਕ ਜਣਾ ਜਾਗਦੇ ਹੀ ਰਿਹਾ ਜੇ।
ਆਹੋ, ਇੰਨੀ ਕਿਹੜੀ ਨੀਂਦ ਐਡੀ ਜ਼ਿਆਦੀ ਆਉਂਦੀ। ਵਾਰੀ ਵੱਟੇ ਬੰਦਾ ਸੌਂ ਲੈਂਦਾ।
ਬਿਲਕੁਲ, ਬਿਲਕੁਲ। ਅੱਲਾ ਜੋ ਤੇ ਕੱਟ ਦੇ ਯਾਰ, ਗਾਂਹ ਵਾਲਾ ਕੈਮਰਾ ਵਿਖਾ ਦੇ।
ਅੱਛਾ।
ਦਾਦੀ ਜੀ ਵਿਖਾ।
ਤੂੰ ਚੜ੍ਹਦੇ ਵਾਲੇ ਸਾਈਡ ਤੇ ਬੈਠੀ ਆ ਕਿ ਸਾਈਡ ਕਿਹੜੀ ਸੀਟ ਮਿਲੀ? ਲਹਿੰਦੇ ਵਾਲੀ ਤੇ ਧੁੱਪ ਹੋਣੀ ਹੈ। ਅੱਛਾ, ਇੱਕ ਥੱਲੇ ਤੇ ਇੱਕ ਉੱਤੇ ਆ। ਅੱਛਾ, ਤੇ ਬਰਾਬਰ ਤੇ ਹੋਰ ਵੀ ਦੋ ਹੈਗੀਆਂ ਨੇ, ਖਾਲੀ ਹੈ? ਅੱਛਾ, ਉਹ ਕਿਤੇ ਅੱਗੇ ਚੜ੍ਹਨਾ ਹੋਵੇ ਤਾਂ। ਅੱਛਾ, ਭੀੜ ਭੂੜ ਕਿੰਨੀ ਕੁ ਡੱਬੇ 'ਚ? ਖਾਲੀ? ਅੱਛਾ।
ਆਹ ਰੁੱਤ 'ਚ ਫਿਰ ਘੱਟ ਜਾਂਦੀ ਹੋਣੀ ਨਾ ਸੰਗਤ।
ਆ ਨਹੀਂ, ਆਪਾਂ ਤਾਂ ਆਪਦੀ ਤੇ ਬਹਾਂਗੇ, ਆਪਾਂ ਨੂੰ ਤਾਂ ਕੀ ਲੋੜ ਕਿਸੇ ਦੀ ਤੇ।
ਇਹ ਡੱਬਿਆਂ 'ਚ ਇੰਨੀ ਭੀੜ ਨਹੀਂ ਹੁੰਦੀ।
ਹਾਂ, ਸਹੀ ਗੱਲ ਆ। ਇਹ ਹੋ ਸਕਦਾ ਕੋਈ ਕਿੱਥੋਂ ਜਾ ਕੇ ਬੁੱਕ ਕੀਤਾ ਕਿਤੇ।
ਜਿਹੜਾ ਜਨਰਲ ਡੱਬਾ ਹੁੰਦਾ,
ਉਂਝ ਬਹਿਣਾ ਬੂਹਣਾ ਹੋਵੇ ਤਾਂ ਬਹਿ ਸਕਦੇ, ਜੇ ਖਾਲੀ ਪਈ ਹੋਵੇ ਤਾਂ ਫਿਰ ਤਾਂ ਕੋਈ ਡਰ ਨਹੀਂ। ਹਾਂ, ਉਹ ਉਦੋਂ ਉਠਾਉਂਦੇ ਨੇ, ਉਵੇਂ ਨਹੀਂ ਕੁਛ ਆਂਹਦੇ। ਅੱਛਾ। ਮੇਰੀ ਸੀਟ, ਅੱਛਾ, ਮੇਰੀ ਸੀਟ ਤੇ ਬੈਠੀ ਹੈ।
ਤੁਹਾਨੂੰ ਲੋੜ ਨਹੀਂ ਤੁਹਾਡੀ ਆਪਦੀ।
ਅੱਛਾ।
ਇਹਨੂੰ ਕਹ ਤੂੰ ਆਪਦੀ ਸੀਟ ਤੇ ਬਹਿ।
ਅੱਛਾ, ਤੂੰ ਆਪਦੀ ਸੀਟ ਤੇ ਚੱਲ, ਮੇਰੀ ਸੀਟ ਤਾਂ ਥੱਕ ਜਾਏਗੀ ਮੇਰੇ ਆਉਂਦਿਆਂ। ਮੇਰੀ ਸੀਟ ਨਾ ਥਕਾ ਦੀਂ ਕਿਤੇ।
ਪੋਲੀਆਂ ਪੋਲੀਆਂ। ਅੱਛਾ ਅੱਛਾ, ਤੇ ਲੈਟਰਿਨ ਬਾਥਰੂਮ ਚ ਗੇੜਾ ਨਹੀਂ ਮਾਰਿਆ?
ਅਸੀਂ ਵੇਖ ਲਈਆਂ ਪਹਿਲਾਂ, ਤੁਹਾਡੇ ਤੋਂ ਵਧੀਆ।
ਅੱਛਾ, ਇੱਧਰ।
ਅਸੀਂ ਵੀਡੀਓ ਕਾਲ ਤੇ ਪਹਿਲਾਂ ਚੈੱਕ ਕਰ ਲਿਆ।
ਅੱਛਾ, ਠੀਕ ਹੈ, ਚਾਦਰਾਂ ਲਾ ਲਈਆਂ। ਹਾਂ, ਅੱਛਾ ਅੱਛਾ, ਠੀਕ। ਚਲੋ ਠੀਕ ਹੈ ਫਿਰ, ਚੰਗਾ ਸੀ ਨਾ ਬਸ।
ਮਾਝੇ ਤੇ ਸਾਰੇ ਪਾਣੀ ਆ ਗਿਆ।
ਇੱਕ ਤਾਂ ਪਾਣੀ ਪੂਣੀ ਮਾਝੇ ਵਾਲੇ ਤਾਂ ਗਏ ਨਹੀਂ,
ਕੁਛ ਝੋਨੇ ਲੋਕਾਂ ਦੇ। ਹਾਂ,
ਹੁਣ ਆਪਦੇ ਆਪ ਜੋਗੀ।
ਇੱਕ ਹੁਣ ਝੋਨੇ ਚੱਲ ਪਏ।
ਝੋਨੇ ਨਾ ਫਿਰੋਜ਼ਪੁਰ ਵੱਲੋਂ ਵੀ ਬਥੇਰੇ ਲੋਕ ਜਾਣ ਆਉਣ ਵਾਲੇ ਵੀ।
ਤੇ ਮੈਨੂੰ ਲੱਗਦਾ ਮੇਰੀ ਟਿਕਟ ਵੀ ਸੀਟ ਬੁੱਕ ਹੋ ਜਾਣੀ ਸੀ ਹਨਾ,
ਹੋ ਜਾਣੀ।
ਫਿਰੋਜ਼ਪੁਰ ਚ ਵੀ ਬਥੇਰੀਆਂ ਥਾਵਾਂ ਤੇ ਪਾਣੀ ਆਇਆ, ਬਥੇਰੇ ਲੋਕ ਰੁੱਝੇ ਪਏ ਵਿਚਾਰੇ।
ਹਾਂ,
ਮੌਕੇ ਤੇ ਹੋ ਜਾਣੀ ਸੀ ਹਨਾ।
ਹੋ ਜਾਂਦੀ ਹੁੰਦੀ ਹੈ। ਹਾਂ,
ਹਾਂ, ਕਿਉਂ ਇਹ ਤਾਂ ਆਪਾਂ ਹਿਸਾਬ ਲਾਇਆ ਨਹੀਂ, ਉੱਧਰੋਂ ਮਾਝੇ ਵਾਲਾ ਏਰੀਆ ਤਾਂ ਕੋਈ ਵੀ ਨਹੀਂ ਜਾਂਦਾ।
ਆ ਵੀ ਉਹਦਾ
ਤੇ
ਪਾ ਕੇ ਲੀੜੇ ਤੁਰ ਪੈਂਦਾ।
ਇੱਧਰ ਉਹ ਜਿਹੜਾ ਲੁਧਿਆਣੇ ਕੰਨੀ ਸਾਰੇ ਝੋਨੇ ਝਾਨੇ ਪੱਕ ਗਏ ਆ।
ਜਾਣਾ ਤੇ ਇੱਥੇ ਲੈ ਲਓ ਬਠਿੰਡੇ ਦੋਨਾਂ ਟੀ ਸ਼ਰਟਾਂ ਚਾਰ ਪੰਜ ਤੇ ਚੜ੍ਹ
ਸਹੀ ਗੱਲ ਹੈ।
ਹਾਂ, ਚੜ੍ਹ ਜਾ ਨਾਲ
ਚਿਹਰੇ ਜਿਹੇ ਸਾਹਮਣੇ ਲੈ ਲੈ ਜਾਏਗੀ।
ਚੜ ਜਾ, ਚੜ ਜਾ ਗੱਡੀ ਉੱਤੇ।
ਤੇ ਗੱਡੀ ਫਿਰ ਜੋਤਾ ਮੋੜ ਲਿਆਊਗਾ।
ਗੱਡੀ ਤੇ ਖਲਾ ਦੇ ਮੈਂ ਅੰਦਰ ਕੇ ਘਰੇ ਤੇ ਉਹ ਅੰਦਰ ਜਾ ਕੇ ਲੈ ਆਊਗਾ, ਬਾਅਦ ਚੜ ਜਾਗਾ ਤਾਇਆ ਭਤੀਜਾ।
ਉਹ ਬਿੰਦਰ ਨੂੰ ਫੋਨ
ਅੱਛਾ,
ਤਾਈ ਭਤੀਜਾ।
ਕਰ ਲੈਣਾ ਨਾ। ਸਹੀ ਗੱਲ ਹੈ। ਬਿੰਦਰ ਜਾ ਕੇ ਲੈ ਆਵੇ, ਸਟੇਸ਼ਨ ਤੇ ਹੀ ਲੈ ਆਊ।
ਜਦ ਚੱਲ ਜਾ ਫਿਰ ਮੈਂ ਵੀ ਫਿਰ।
ਵੇਖ ਲਓ ਤੇ ਜੀ ਗੱਲ ਜੋ ਤੇਰਾ ਜੀ ਕਰ ਆਪਣਾ ਡੱਬਾ ਵੇਖ ਕੇ।
ਡੱਬਾ ਏਸੀ ਰਾਜ ਨੇ ਵਿਖਾਇਆ ਵੀਡੀਓ ਦੇ ਵਿੱਚ ਵਧੀਆ।
ਅੱਛਾ, ਵਿਕਾਟ ਹੀ ਹੈ।
ਹੋਰ
ਹੈਂ, ਕਹਿੰਦੇ ਚਾਦਰਾਂ ਚੁਦਰਾਂ ਰੱਖ ਗਏ ਨੇ ਸਾਰੇ, ਸਰਾਣੇ ਤੇ ਚਾਦਰਾਂ।
ਆਹੋ, ਉਹ ਤਾਂ ਚਾਦਰਾਂ ਰੱਖੀ ਜਾਂਦੇ ਸੀਗੇ, ਵਿਛਾਈ ਵਿਛਾਈ ਜਾਂਦੇ। ਬਾਥਰੂਮ ਵਧੀਆ ਇਹਦੇ ਚ ਐਂ ਆ ਨਾ, ਪੈਸੇ ਤਾਂ ਜ਼ਰੂਰ ਵੱਧ ਲੱਗ ਜਾਂਦੇ ਆ, ਪਰ ਇਹ ਆਲਤੂ ਫਾਲਤੂ ਹੁਣ ਕੋਈ ਬੰਦਾ ਚੜ੍ਹਦਾ ਨਹੀਂ ਇਹਦੇ 'ਚ।
ਹਾਂ, ਤਾਂ ਹੀ ਜੱਸੂ ਆਂਦਾ ਸੀ ਨਾ, ਆਂਦਾ ਸੀ ਫੌਜਾਂ 'ਚ ਤੇ ਭਈਏ
ਕਿਉਂ ਨਾ ਇਹਦੇ 'ਚ ਭਈਏ ਭੂਈਏ ਚੜ੍ਹਨ, ਇਹਦੇ 'ਚ ਜਿਹੜੇ ਵੀ ਚੜ੍ਹਨਗੇ ਵਧੀਆ ਚੜ੍ਹਨਗੇ।
ਉਹਨਾਂ 'ਚ ਬਹੁਤ ਵੜ ਜਾਂਦੇ ਨੇ।
ਉਹਨਾਂ ਦਾ ਦਿੱਲੀ ਤੋਂ ਅੱਗੇ ਜਾ ਕੇ ਤਾਂ ਸਾਰਾ ਭਈਆ ਹੀ ਚੱਲ ਪੈਂਦਾ।
ਤੈਨੂੰ ਇਹ ਜਿਵੇਂ ਸਰੀਰ ਸਿਹਤ ਹੈ ਨਾ ਵੀ ਦੂਜੀ ਗੱਡੀ ਤੋਂ ਥੱਕ ਜਾਂਦਾ ਜਿਵੇਂ ਸਰੀਰ ਇਸ ਤਰ੍ਹਾਂ ਦਾ, ਇਹਦੇ 'ਚ ਬੜੀ ਆਰਾਮਦਾਰੀ ਨਾਲ ਜਿੱਥੇ ਮਰਜ਼ੀ ਜਾ ਸਕਦਾ।
ਹੂੰ,
ਹਾਂ, ਠੀਕ ਹੈ। ਚਲ ਚਲ ਠੀਕ। ਤੇਰੀ ਸਿਹਤ ਠੀਕ ਆ? ਅੱਛਾ, ਚਲ ਠੀਕ, ਚੰਗਾ। ਆਂਦਾ ਸੀ ਰਾਜ ਮੇਰਾ ਨੰਬਰ ਲਾ ਦੇ WhatsApp ਤੇ ਰਾਜ ਨੂੰ।
ਕੱਟ ਦੇ। ਦਰ ਤੇ ਪ੍ਰਵਾਨ ਕਰੋ।
ਅੱਛਾ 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 ਅੱਛਾ।
ਬਖਸ਼ਿਸ਼ ਕਰੋ। ਆ ਮੈਂ ਹਜ਼ੂਰ ਸਾਹਿਬ ਦੀ ਸੰਗਤ ਹੀ ਹੈ ਸਾਰੀ ਹਨਾ। ਚੱਲ ਬਸ ਕਰ। ਅੰਬਾਲੇ ਤੋਂ ਆਪਣੇ ਫਿਰੋਜ਼ਪੁਰ ਤੋਂ ਹਜ਼ੂਰ ਸਾਹਿਬ ਵਾਲੀ ਗੱਡੀ ਕਿੰਨੇ ਨੰਬਰ ਤੇ ਆਊਗੀ?
ਹਾਂਜੀ, ਪਹੁੰਚ ਗਏ ਆਪਾਂ, 7 ਨੰਬਰ ਪਲੇਟਫਾਰਮ ਤੇ ਜਾ ਰਹੇ ਹਾਂ। ਬਠਿੰਡੇ ਦਾ ਰੇਲਵੇ ਸਟੇਸ਼ਨ। ਮਾਤਾ ਸਾਡੀ ਸਭ ਤੋਂ ਅੱਗੇ ਜਾ ਰਹੀ, ਉਹਨੂੰ ਚਾਅ ਬੜਾ ਹਜ਼ੂਰ ਸਾਹਿਬ ਜਾਣ ਦਾ। ਅਸੀਂ ਸਾਰੇ ਪਿੱਛੇ। ਚਲੋ ਦੋਸਤੋ, ਮਿਲਦੇ ਹਾਂ ਜਦੋਂ ਗੱਡੀ ਆ ਗਈ ਦੁਬਾਰਾ ਤੋਂ ਮਿਲਾਂਗੇ। ਆਹ ਗੱਡੀ ਜਾ ਰਹੀ, ਪਹਿਲਾਂ ਇਹ ਜਾਊਗੀ, ਫਿਰ ਫਿਰੋਜ਼ਪੁਰ ਤੋਂ ਚੱਲ ਕੇ ਗੱਡੀ ਆ ਰਹੀ ਆ, ਉਹ ਇੱਥੇ ਲੱਗੂਗੀ, ਉਹਦੇ ਤੇ ਮਾਤਾ ਨੂੰ ਚੜ੍ਹਾਵਾਂਗੇ। ਇਹ ਸਾਡਾ ਮੁੰਡਾ, ਇਹ ਕਹਿੰਦਾ ਮੈਂ ਵੀ ਜਾਣਾ। ਮੈਂ ਕਿਹਾ ਕੰਜਰਾ, ਪੇਪਰ ਤਾਂ ਦੇ ਲਾ ਪਹਿਲਾਂ, ਪਹਿਲਾਂ ਹੀ ਤੈਨੂੰ ਚੜ੍ਹਾ ਦਈਏ। ਚਲੋ ਠੀਕ ਹੈ ਜੀ।
12555 Gorakhpur Bathinda Superfast Express via Kanpur Central, New Delhi, Rohtak.
ਪਾਣੀ ਪੀਣੇ ਆ। ਨਾਲ ਹੀ ਆ। ਪਾਣੀ ਪਿਆ ਦਿਓ। ਪਹਿਲੇ ਬਣਾ ਦੇ ਵੀ। ਸਤਿ ਸ੍ਰੀ ਅਕਾਲ। ਆਹ ਨਜ਼ਾਰਾ ਤੁਹਾਨੂੰ ਹਨਾ।
ਸਤਿ ਸ੍ਰੀ ਅਕਾਲ ਜੋਤੇ।
ਸਤਿ ਸ੍ਰੀ ਅਕਾਲ ਬੂਆ।
ਵੀਡੀਓ ਬਣਾ ਭੂਆ ਦੀ।
ਕਿਤੇ ਆਪਾਂ ਵਿੱਚ ਨਾ ਤੁਰ ਜਾਈਏ।
ਨਹੀਂ, ਨਹੀਂ।
ਭੂਆ।
ਇੱਥੇ ਬਹਿ ਜਾ।
ਲੈ ਭੂਆ।
ਪਾਣੀ ਪਿਆ ਦੇ ਠੰਡਾ ਘੁੱਟ ਸਾਨੂੰ ਤੇਰਾ।
ਪਾਣੀ ਦੇ ਦੇ ਕਹੀਂ ਪਰ।
ਬਹਿ ਜਾ। ਦੇਖੀ ਸਿਰ ਨਾ ਬਣਾ ਲਈਂ।
ਖੜੂਗੀ 10 ਮਿੰਟ?
ਗੱਡੀ ਆ ਖੜੂਗੀ ਇਹ 10 ਮਿੰਟ।
ਕਿਤੇ ਸਾਨੂੰ ਨਾਲ ਹੀ ਲੈ
ਨਹੀਂ, ਨਹੀਂ, ਇਹ ਤਾਂ ਖੜੂ 10 ਮਿੰਟ।
ਉਹਦੇ ਮੰਮੀ ਚੜ੍ਹ ਗਈ।
10 ਮਿੰਟ ਖੜੇਗੀ।
ਟੀਟੀ ਮੈਨੂੰ ਤੇ ਸੀ ਟੈਨਸ਼ਨ। ਉਹਦਾ ਜਦੋਂ ਮੰਮੀ ਚੜ੍ਹ ਗਈ, ਉਦੋਂ ਮੈਨੂੰ ਫੋਨ ਲਾ ਲਿਆ ਜੀ।
ਅਸੀਂ ਤਾਂ ਬਾਹਲੀ ਗਾਂਹ ਜਾ ਕੇ ਖੜ੍ਹ ਗਏ।
ਹੁਣ ਮੈਂ ਮਾੜਾ ਦੱਸ ਦਿਆਂ।
ਤੇਰੀ ਉੱਪਰਲੀ ਸੀਟ
ਇਹ ਜ਼ਿਆਦਾ ਹੀ ਠੰਡਾ, ਬੋਤਲਾਂ ਵਾਲਾ ਦੇ ਦੇਣਾ ਸੀ, ਜ਼ਿਆਦਾ ਠੰਡਾ ਹੈ।
ਨਹੀਂ, ਇਹ ਜ਼ਿਆਦਾ ਠੰਡਾ ਹੀ ਪੀਂਦਾ।
ਤੇ ਉੱਪਰਲੀ ਕਿਹੜੀ ਤੇਰੀ?
ਆਵੇ, ਮੈਂ ਪਹਿਲੀ ਬਿਸਤਰੇ ਵਿਛਾ ਤੇ ਆਉਂਦਿਆਂ ਨੂੰ। ਮੈਂ ਕਿਹਾ ਟੀਟੀ ਨੇ ਆਖਣਾ ਸੀਟਾਂ ਮੱਲੀਆਂ ਵੀ ਹੈਗੀ ਸਵਾਰੀ।
ਅਸੀਂ ਤਾਂ ਸਵਾਰੀਆਂ ਇੱਕ ਛੱਡ ਕੇ ਪੰਜ ਲੈ ਆਂਦੀਆਂ।
ਆ ਮੰਮੀ ਮਿਲ ਗਈ।
ਜਦ ਇੱਧਰ ਬਣਾ ਲਾ ਮਾੜੀ।
ਹਾਂ, ਹਾਂ, ਚੜ੍ਹ ਗਈ, ਚੜ੍ਹ ਗਈ ਸਾਰਾ ਕੁਛ ਵਿੱਚ ਵੜ ਗਈ।
ਲੰਮੀ ਵੀਡੀਓ ਬਣਾ ਲਾ।
ਦੇਖੀ ਮੁੰਡੇ ਨੂੰ।
ਠੀਕ ਹੈ। ਤੇ ਨਾ ਆਉਂਦੀ ਤੇ ਤੇਰੀ ਚਾਬੀ ਦੀ ਫਿਰ ਤੂੰ ਕਰਦੀ।
ਟੈਨਸ਼ਨ ਪਈ ਆ ਸੀ ਉਦੋਂ ਦੀ ਮੇਰਾ
ਇੱਧਰ ਨੂੰ ਬਣਾ ਗੱਲਾਂ ਕਰਦੇ ਆਂ ਦੀ। ਨਹੀਂ, ਜੇ ਨਹੀਂ ਫਰਜ਼ ਕਰ ਲਓ ਅਸੀਂ ਗੱਲਾਂ ਕਰਦੇ, ਫਿਰ ਤੂੰ ਅੱਗੇ ਜਾ ਕੇ ਮਾਨਸਾ ਉਤਰ ਜਾਂਦੀ?
ਨਹੀਂ ਉਤਰ ਜਾਂਦੀ। ਜੇ ਨਾ ਆਉਂਦੇ ਫੇਰ? ਫਿਰ ਚਲੀ ਜਾਂਦੀ, ਵੇਖੀ ਜਾਂਦੀ ਫਿਰ ਜੋ ਕੁਛ ਆਉਂਦਾ। ਫਿਰ ਤਾਂ ਉੱਥੇ ਕਮਰਾ ਤਾਂ ਮਿਲ ਹੀ ਜਾਣਾ।
ਹੋਰ ਪਾਵਾਂ ਬਸ।
ਜੋ ਤੂੰ ਪੀਣਾ?
ਨਾ ਨਾ, ਬਸ।
ਅੱਛਾ, ਸੀਟਾਂ ਤਾਂ ਵਾਕਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਉੱਤਰ ਜੀ ਆਪਾਂ ਵਿੱਚੇ ਕਰੇ। ਛਾਲਾਂ ਮਾਰਨੀਆਂ ਪੈਣਗੀਆਂ।
ਸੀਟਾਂ ਵਾਕਈ ਬਹੁਤ ਵਧੀਆ, ਠੀਕ ਨੇ। ਜਾਵਾਂਗੇ ਮਹਾਰਾਜ ਅਗਲੀ ਵਾਰੀ ਲੈ ਕੇ ਚੱਲੇ ਹਨਾ।
ਮੈਂ ਤਾਂ ਟ੍ਰੇਨ ਤੇ ਗੱਡੀ ਦਾ ਸਵਾਦ ਵੇਖ ਹੀ ਲਿਆ।
ਟ੍ਰੇਨ ਤੇ ਚੱਲੀਏ। ਪਟਨਾ ਸਾਹਿਬ ਟ੍ਰੇਨ ਤੇ ਚੱਲ ਗਏ ਨਾ।
ਆਇਆ ਨਹੀਂ, ਖਾਇਆ ਨਹੀਂ ਕੋਈ।
ਹਾਂ, ਚੱਲ।
ਮੈਂ ਇੱਕ ਬੋਤਲ ਹੋਰ ਲੈ ਆਉਣੀ ਸੀ।
ਦੇਖਦਾ ਤਾਂ ਹੈ ਨਹੀਂ ਕੋਈ ਹਨਾ, ਸੁਣਦਾ ਨਹੀਂ ਹੈਗਾ ਨਾ।
ਦੇਖਦਾ ਨਹੀਂ।
ਰਾਜ ਕਿੱਧਰ ਗਈ?
ਗਲਾਸ ਭਾਂਡੇ ਧੋਣ
ਮੇਰੇ ਹੈਂ?
ਮੈਂ ਗਲਾਸ ਧੋਣੀ ਦਿੱਤੀ ਆ। ਆਇਆ ਨਾ ਜਿਹੜਾ।
ਕਰ ਲਾ। ਇੱਥੇ ਬਹਿ ਜਾ।
ਆਇਆ ਕੀ ਤੇ
ਇੱਥੇ ਹਵਾ ਲੈ ਲਾ, ਇੱਥੇ ਬੈਠਾ ਹੀ ਬਣਾ ਦੇ।
ਬਸ ਐ ਆਇਆ ਵੀ ਇਹ ਇਹਨਾਂ ਨੇ ਇਹ ਡੱਬਾ ਹੋਊਗਾ ਕਿ ਅਗਲਾ ਹੋਊਗਾ ਨਹੀਂ ਆਦਾ।
ਹਾਂ, ਤੇਰਾ ਬਹਿ ਜਾ ਤੂੰ।
ਉਹ ਇਹ ਏਸੀ ਟੂ ਟਾਇਰ, ਟੂ ਟਾਇਰ, ਇਹ ਹੋਊਗਾ ਜ਼ਿਆਦਾ ਹੁੰਦੇ ਆ।
ਤੇ ਆਹ ਕਿਹੜਾ?
ਇਹ A1 ਆ।
ਅੱਛਾ, A1 ਕਰਾਇਆ।
A1 ਆ। ਮਤਲਬ ਨਹੀਂ, A1 ਦਾ ਮਤਲਬ ਹੈਗਾ ਸੈਕਿੰਡ ਏਸੀ, ਆਉਂਦੀ ਆ ਤੇ ਸੈਕਿੰਡ ਏਸੀ 'ਚ ਜਾਣਾ।
ਅੱਛਾ।
ਆਉਂਦੀ ਆ ਸਾਡੇ ਸੱਚੀ ਸੱਚੀ ਸੀਟ ਹੈ। ਅੱਛਾ, ਅੱਛਾ। ਤੇ ਐਤਕੀ ਇਹ ਆ ਨਾ ਉਹ ਪਹਿਲੀਆਂ 'ਚ।
ਚੱਲ ਕੱਲੀ ਦਾਦੀ ਦੀ ਬਣਾ ਲਿਆ ਵੀਡੀਓ ਅੰਦਰ।
ਇੱਕ ਨਾ ਗੱਡੀ ਤੇ ਜਾਇਆ ਜੇ, ਜੇ ਜਾਣਾ ਆ। ਵੈਸੇ ਤਾਂ ਲੱਗ ਜਾਂਦਾ ਕਸਮ ਨਾ।
ਕਿਵੇਂ ਦਾਦੀ?
ਠੀਕ ਆ।
ਹੋਰ ਸੁਣਾ ਫਿਰ, ਚੱਲੀ ਆ ਤੂੰ?
ਹਾਂ, ਮੈਂ ਹੁਣ ਚੱਲੀ।
ਕਿੱਥੇ ਚੱਲੀ ਆ ਹੁਣ ਤੂੰ?
ਮੈਂ ਹਜੂਰ ਸਾਹਿਬ।
ਹਜੂਰ ਸਾਹਿਬ ਚੱਲੀ ਆ? ਮਜ਼ਾ ਆਉਂਦਾ ਨਾ ਇੱਥੇ?
ਹਾਂ, ਬਹੁਤ ਵਧੀਆ।
ਹੋਰ ਸੁਣਾ ਫਿਰ ਕਿਵੇਂ?
ਤੇਰੀ ਨੂੰ ਚਾਹ ਪਾਣੀ ਪਿਆਵਾਂ।
ਅੱਛਾ। ਤੇ ਆਹ ਉਧਰਲੀਆਂ ਸੀਟਾਂ ਆ ਗਈਆਂ ਨਾ। ਆ ਤੇਰੀ ਆ ਦੀ? ਅੱਛਾ। ਅੱਛਾ। ਆ ਚੰਗਾ ਫਿਰ ਦਾਦੀ।
ਹਾਂ, ਜੀ ਦੇ ਬਾਅਦ ਉਹ ਤਾਂ ਲੜਿਆ ਨਾ ਕਰਿਆ ਜੇ, ਸੋਹਣੀ ਤਰ੍ਹਾਂ ਭੈਣ ਭਰਾ ਖੇਡਿਆ ਜੇ ਸਾਰੇ ਜਣੇ।
ਓਕੇ।
ਅਜੇ ਨਹੀਂ ਤੁਰਦੀ।
ਨਾ ਨਾ।
ਅਜੇ ਹੈਗਾ ਟਾਈਮ।
ਇਹ ਤਾਂ ਹੈਗਾ ਹੈ। ਕੈਂਪਰ ਕੁੰਪਰ ਸਾਰਾ ਕੁਝ ਲੈ ਲਿਆ।
ਹਾਂ, ਲੈ ਲਿਆ। ਪਰਸ ਲੈ।
ਵਧੀਆ ਡੱਬਾ ਹਨਾ ਸਾਰਾ। ਪਰਦੇ ਵੀ ਲੱਗ ਜਾਂਦੇ ਹਨਾ। ਆ ਚੇਪੀ ਲੱਗੀ ਹੋਈ ਆ ਦਾਦੀ, ਠੀਕ ਆ? ਇਹਨੂੰ ਇੱਥੇ ਨਾ ਐ ਚੇਪੀ ਨੂੰ ਲਾ ਲਿਓ।
ਐ ਨਾ ਇੱਧਰੋਂ ਬਾਹਰੋਂ ਵੀ ਨਹੀਂ ਜਾਣਾ। ਇੱਧਰ ਵੇਖੀਂ।
ਹਾਂ, ਮੈਂ ਕੀ ਕਹਿਣਾ, ਐ ਇਹਨਾਂ ਦੀਆਂ ਚੇਪੀਆਂ ਲਾ ਲਿਓ, ਚੇਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ। ਚੱਲ ਓਕੇ ਫਿਰ, ਮਾਸਕ ਪਾ ਲਿਆ। ਚੱਲ ਚੰਗਾ ਫਿਰ, ਚੰਗਾ, ਸਤਿ ਸ਼੍ਰੀ ਅਕਾਲ।